ਪਹਿਲਾਂ ਤਾਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੁਝ ਖੁਲਾਸੇ ਡੇਰਾ ਸੱਚਾ ਸੌਦਾ ਦੇ ਇੱਕ ਪੈਰੋਕਾਰ ਵੱਲੋਂ ਖਾਫਕਾਰਾਸੀ ਵਿੰਗ ਦੇ ਉਹਨਾਂ ਦੇ ਮੈਂਬਰ ਜਾਂ ਪ੍ਰਧਾਨ ਗੂਰ ਹੋ ਰਹੇ ਨਿਕਲੇ ਉਹਨਾਂ ਵੱਲੋਂ ਹੋਏ ਨੇ ਬੜੇ ਗੰਭੀਰ ਨੇ ਪਰ ਸਭ ਤੋਂ ਵੱਡੀ ਸ਼ਰਮਸਾਰ ਕਰਨ ਵਾਲੀ ਗੱਲ ਇਹ ਆ ਵੀ ਉਹਨਾਂ ਗੱਲਾਂ ਦੇ ਜਵਾਬ ਦੇਣ ਦੀ ਥਾਂ ਦੇ ਉੱਤੇ ਜਿਹੜੀ ਇੱਕ ਬਹੁਤ ਹੀ ਹੋਸ਼ੀ ਸਿਆਸਤ ਸਦਾ ਸੁਭੀਰ ਸੇ ਬਾਦਲ ਦੇ ਢੜੇ ਵੱਲੋਂ ਕੀਤੀ ਗਈ ਕਿ ਉਹਨਾਂ ਗੱਲਾਂ ਦੇ ਜਵਾਬਾਂ ਤੇ ਪਰਦਾ ਪਾਉਣ ਵਾਸਤੇ ਧਿਆਨ ਡਾਇਵਰਟ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੂਹੀ ਹੈ तकरीबन ਮੈਂ ਕਹਿ ਸਕਦਾ ਹਾਂ ਵੀ ਇੱਕ ਵੱਡੀ ਉਹ ਲੀਡਰਸ਼ਿਪ ਜਿਹੜੀ ਲੀਡਰਸ਼ਿਪ ਜਦੋਂ ਜੈਦਾ ਕੁਰਬਾਨੀਆਂ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਸੀ ਜਿਸ ਲੀਡਰਸ਼ਿਪ ਦੀ ਅਕਾਲੀ ਸਫਾ ਦੇ ਵਿੱਚ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਆ ਉਸ ਲੀਡਰਸ਼ਿਪ ਨੂੰ ਕੱਢ ਦਿੱਤਾ ਗਿਆ ਤੇ ਕੱਢਣ ਲੱਗਿਆ ਤਰਕੇ ਦਿੱਤਾ ਗਿਆ ਵੀ ਕਿਉਂਕਿ ਉਹਨਾਂ ਨੇ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ ਆ ਮੈਂ ਸਮਝਦਾ ਹਾਂ ਵੀ ਇਹ ਗੱਲ ਕਹਿਣੀ ਵੀ ਅਕਾਲੀ ਸੁਧਾਰ ਲਹਿਰ ਸ਼ੁਰੂ ਕਰਨਾ ਐਂਟੀ ਡਿਸਿਪਲਨਰ پارٹی ਦਾ ਇਹ ਆਪਣੇ ਆਪ ਚ ਮੈਂ ਸਮਝਦਾ ਇੱਕ ਹਾਸੋ ਹੀ ਨਹੀਂ ਗੱਲ ਆ ਸੋ ਗੱਲਾਂ ਦੇ ਜਵਾਬ ਤਾਂ ਉਹਨਾਂ ਦੇ ਦੇਣੇ ਚਾਹੀਦੇ ਸੀਗੇ ਵੀ ਕੀ ਜਿਹੜਾ ਬੰਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇੱਕ ਮੁੱਖ ਦੋਸ਼ੀ ਹੋਵੇ ਕੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਿੰਦੀ ਹੋਵੇ ਉਹਦਾ ਪ੍ਰਧਾਨ ਉਹਨਾਂ ਦੇ ਨਾਲ ਰਾਤਾਂ ਨੂੰ ਮੁਲਾਕਾਤ ਕਰਦਾ ਰਿਹਾ ਹੋਵੇ ਇਹਨਾਂ ਗੱਲਾਂ ਦੇ ਜਵਾਬ ਦੇਣ ਦੀ ਜ਼ਰੂਰਤ ਸੀ ਉਹਦੇ ਥਰੂ ਚਿੱਠੀਆਂ ਦਾ ਆਦਾਨ-ਪ੍ਰਦਾਨ ਡੇਰੇ ਸਿਰਸੇ ਦੇ ਮੁਖੀ ਨਾਲ ਕਰਦਾ ਰਿਹਾ ਹੋਵੇ ਇਹ ਗੱਲਾਂ ਤੇ ਜਵਾਬ ਦੇਣ ਦੀ ਲੋੜ ਸੀ ਪਰ ਤੁਸੀਂ ਪਾਰਟੀ ਦੀ ਐਡੀ ਸੀਨੀਅਰ ਲੀਡਰਸ਼ਿਪ ਉਹਨੂੰ ਕੱਢ ਦੋ ਮੈਂ ਸਮਝਦਾ ਇਹ ਬੇਹਦ ਸ਼ਰਮਿੰਦਗੀ ਵਾਲੀ ਤੇ ਸ਼ਰਮਸਾਰ ਕਰਨ ਵਾਲੀ ਗੱਲ ਹੈ ਤੇ ਹਾਸੋ ਨਹੀਂ ਕਰਦਾ ਪਹਿਲੀ ਗੱਲ ਤਾਂ ਵੀ ਜਦੋਂ ਸਰਦਾਰ ਸੁਖਵੀਰ ਸਿੰਘ ਬਾਦਲ ਜਿਨ੍ਹਾਂ ਦੀ ਨਾਂ ਅਕਾਲੀ ਜਲਦੇ ਵਿੱਚ ਕੋਈ ਕੰਟਰੀਬਿਊਸ਼ਨ ਸੀ ਦੋ ਚੀਜ਼ਾਂ ਚੋਂ ਲੀਡਰ ਨਿਕਲਦੇ ਰੇ ਕਾਨੀ ਸਫਾ ਦੇ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨਿਕਲੇ ਨੇ ਜ਼ਿਲ੍ਹਿਆਂ ਦੇ ਵਿੱਚੋਂ ਮੂਵਮੈਂਟਸ ਦੇ ਵਿੱਚੋਂ ਮੋਰਚਿਆਂ ਦੇ ਵਿੱਚੋਂ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨਿਕਲੀ ਆ ਪੰਚਾਇਤੀ ਰਾਜ ਸਿਸਟਮ ਦੇ ਵਿੱਚੋਂ ਕੋਆਪਰੇਟਿਵ ਸਿਸਟਮ ਦੇ ਵਿੱਚੋਂ ਲੋਕਲ ਬਾਡੀ ਸਿਸਟਮ ਦੇ ਵਿੱਚੋਂ ਸਦਾ ਸੁਖਵੀਰ ਸਿੰਘ ਬਾਦਲ ਇਹਨਾਂ ਦੋਵਾਂ ਦੇ ਵਿੱਚੋਂ ਕਿਤੇ ਵੀ ਨਹੀਂ ਨਿਕਲੇ ਹੈਗੇ ਪਰ ਚਲੋ ਹਾਲਾਤ ਸੀਗੇ ਕਿ ਉਹਨਾਂ ਨੂੰ ਅਕਾਲੀ ਦਲ ਦੀ ਜਥੇਬੰਦੀ ਦਾ ਪ੍ਰਧਾਨ ਬਣਨ ਦਾ ਮੌਕਾ ਮਿਲਿਆ ਅਸੀਂ ਅੱਜ ਵੀ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਜਿਸ ਜਥੇਬੰਦੀ ਨੇ ਤੁਹਾਨੂੰ ਪੰਜਾਬ ਦਾ ਉਪ ਮੁੱਖ ਮੰਤਰੀ ਬਣਾਇਆ ਜਿਸ ਜਥੇਬੰਦੀ ਨੇ ਤੁਹਾਡੇ ਪਿਤਾ ਜੀ ਨੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਿਸ ਜਥੇਬੰਦੀ ਨੇ ਤੁਹਾਡੀ ਧਰਮ ਪਤਨੀ ਨੂੰ ਕੇਂਦਰ ਦੇ ਵਿੱਚ ਦੋ ਦੋ ਵਾਰੀ ਵਜ਼ੀਰ ਬਣ ਦਾ ਮੌਕਾ ਮਿਲੇ ਦਿੱਤਾ ਜਿਸ ਜਥੇਬੰਦੀ ਦੇ ਥਰੂ ਤੁਹਾਡੇ ਪਰਿਵਾਰ ਦੀ ਅੱਧੀ ਕੈਬਨਿਟ ਅੱਧੀ ਦਰਜਨ ਦੇ ਕਰੀਬ ਕੈਬਨਿਟ ਪੰਜਾਬ ਸਰਕਾਰ ਦੇ ਵਿੱਚ ਰਹੀ ਹੋਵੇ ਅੱਜ ਉਸ ਜਥੇਬੰਦੀ ਦੇ ਲਈ ਜੇ ਤੁਹਾਨੂੰ ਥੋੜੇ ਜਿਹਾ ਤਿਆਗ ਦੀ ਜਰੂਰਤ ਹੋਵੇ ਤੇ ਤੁਸੀਂ ਉਹ ਨਾ ਕਰੋ ਮੈਂ ਸਮਝਦਾ ਇਹ ਬੇਹਾਦਮਨ ਭਾਗੀ ਗੱਲ ਆ ਸੋ ਤੁਹਾਨੂੰ ਤਿਆਗ ਲਈ ਅੱਗੇ ਆਣਾ ਚਾਹੀਦਾ ਅੱਜ ਜ਼ਰੂਰਤਾ ਅੱਜ ਲੋੜ ਆ ਪੰਥਕ ਏਕੇ ਦੀ ਅੱਜ ਕਿਉਂਕਿ ਹਮੇਸ਼ਾ ਹੀ ਵੈਸੇ ਤਾਂ ਖੇਤਰੀ ਪਾਰਟੀ ਦੀ ਲੋੜ ਰਹੀ ਆ ਪੰਜਾਬ ਨੂੰ ਪਰ ਅੱਜ ਹੋਰ ਵੀ ਜ਼ਿਆਦਾ ਜ਼ਰੂਰਤਾ ਪੰਜਾਬ ਨੂੰ ਆਪਣੀ ਖੇਤਰੀ ਪਾਰਟੀ ਦੀ ਸੋ ਐਸੇ ਸਮੇਂ ਦੇ ਵਿੱਚ ਮੈਂ ਸਮਝਦਾ ਜਦੋਂ ਜਿਹੜੀਆਂ ਧਿਰਾਂ ਕੰਫਰੈਂਸ ਦੇ ਨਾਲ ਅਲੱਗ ਵੀ ਨੇ ਵੱਖ-ਵੱਖਰੇ ਢੰਗ ਵੱਖ-ਵੱਖਰੇ ਤਰੀਕੇ ਉਹਨਾਂ ਦੇ ਹੋ ਸਕਦੇ ਨੇ ਕਿਉਂਕਿ ਸਾਡੀ ਗਿਣਤੀ ਕਰਦੇ ਜਾ ਰਹੀ ਅੱਜ ਤਾਂ ਉਹਨਾਂ ਨੂੰ ਵੀ ਆਪਣੇ ਖਿਲਾਫ ਵਿੱਚ ਲੈ ਕੇ ਇੱਕ ਮੰਚ ਸਿਰਜਣ ਦੀ ਜ਼ਰੂਰਤ ਆ ਸੋ ਐਸੇ ਸਮੇਂ ਦੇ ਉੱਤੇ ਤੁਹਾਨੂੰ ਤਿਆਗ ਤੇ ਆਪਣੀਆਂ ਗਲਤੀਆਂ ਦਾ ਪਛਤਾਵਾ ਜਿਹੜਾ ਉਹ ਜੰਦਰ ਗਰੂਪ ਦੇ ਵਿੱਚ ਕਰਨ ਦੀ ਲੋੜ ਆ ਨਾ ਕਿ ਇਸ ਤਰੀਕੇ ਦੇ ਨਾਲ ਪਰਦਾ ਪਾਉਣ ਦੀ ਕੇਵਲ ਧਾਰਮਿਕ ਤੌਰ ਦੇ ਉੱਤੇ ਇਹ ਨਹੀਂ ਵਕਿਆ ਕੀਤੀਆਂ ਹੈਗੀਆਂ 1996 ਦੇ ਵਿੱਚ ਤੁਸੀਂ ਦੇਖੋ ਇਲਜ਼ਾਮ ਲਾਉਂਦੇ ਨੇ ਵੀ ਨਾਗਪੁਰ ਤੋਂ ਆਪਰੇਟ ਜਿਹੜੀ ਸੀਨੀਅਰ ਲੀਡਰਸ਼ਿਪ ਅਕਾਲੀ ਦਲ ਦੀ ਤੁਸੀਂ ਸਾਰੀ ਸੀਨੀਅਰ ਲੀਡਰਸ਼ਿਪ ਤੇ ਜਿਹੇ ਇਲਜ਼ਾਮ ਲਾ ਰਹੇ ਹੋ ਕਿ ਉਹਨੂੰ ਨਾਗਪੁਰ ਆਪਰੇਟ ਕਰਦਾ ਹੈ ਤਾਂ ਮਤਲਬ ਅੱਜ ਤੱਕ ਅਕਾਲੀ ਦਲ ਨਾਗਪੁਰ ਦੇ ਅਸ਼ਰਦ ਚੱਲਦਾ ਰਿਹਾ ਪਹਿਲੀ ਗੱਲ 201996 ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਵੋਟਾਂ ਮੰਗ ਕੇ ਪੰਜਾਬ ਦੇ ਲੋਕਾਂ ਨੂੰ ਫਤਵਾ ਲੈ ਕੇ ਵੱਡੀ ਗਿਣਤੀ ਦੇ ਵਿੱਚ ਕੇਂਦਰ ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਰੂਪ ਵਿੱਚ ਤੁਹਾਡੇ ਐਮਪੀ ਗਏ ਉੱਥੇ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਂ ਸਮਝਦਾ ਹਾਂ ਵੀ ਸਰਦਾਰ ਸੁਖਜੀਤ ਸਿੰਘ ਬਰਨਾਲਾ ਨੂੰ ਰੋਕਣ ਵਾਸਤੇ ਤੇ ਅਨ ਕੰਡੀਸ਼ਨਲ ਸਪੋਰਟ ਜਿਹੜੀ ਹੈਗੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤੀ ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਤਾਂ ਦਿੱਤੀ ਉਹ ਉਹ ਸਮਾਂ ਸੀ ਜਦੋਂ ਬੀਜੇਪੀ ਤੋਂ ਆਪਣੀਆਂ ਗੱਲਾਂ ਮਨਵਾਈਆਂ ਜਾ ਸਕਦੀਆਂ ਸੀ ਕਿਉਂਕਿ ਬੀਜੇਪੀ ਨੂੰ ਤੁਹਾਡੀ ਜ਼ਰੂਰਤ ਸੀ ਤੁਹਾਡੀਆਂ ਸੀਟਾਂ ਦੀ ਲੋੜ ਸੀ ਤਾਂ ਉਹਨਾਂ ਦੀ ਸਰਕਾਰ ਬਣਦੀ ਸੀ ਉਸ ਸਮੇਂ ਆਪਾਂ ਕੀ ਲੱਤਾ ਆਪਾਂ ਕੇਵਲ ਸਰਦਾ ਪ੍ਰਕਾਸ਼ ਸਿੰਘ ਬਾਦਲ ਵਰਗੇ ਉਹ ਲੀਡਰ ਜਿਨ੍ਹਾਂ ਦਾ ਇੱਕ ਆਪਣਾ ਪ੍ਰਭਾਵ ਸੀਗਾ ਦੇਸ਼ ਦੀ ਰਾਜਨੀਤੀ ਵਿੱਚ ਉਹਨਾਂ ਨੇ ਕੇਵਲ ਤੇ ਕੇਵਲ ਸਰਦਾ ਸੁਖਵੀਰ ਸਿੰਘ ਬਾਦਲ ਦੀ ਵਜੀਰੀ ਲੱਤੀ ਕਿਨਨ ਦੇ ਕੇਵਲ ਸਦਾ ਸੁਭੇਸ਼ੇ ਬਾਦਲ ਦੀ ਵਜਿਰੀ ਦਿੱਤੀ ਤੇ ਮੈਂ ਸਮਝਦਾ ਹੈ ਵੀ ਪੰਜਾਬ ਦੇ ਹਿੱਤਾਂ ਦੇ ਲਈ ਪੰਜਾਬ ਦੇ ਹੱਕ ਦੇ ਵਿੱਚ ਕਈ ਤਰ੍ਹਾਂ ਦੇ ਫੈਸਲੇ ਉਸ ਸਮੇਂ ਕਰਵਾਏ ਜਾ ਸਕਦੇ ਸੀਗੇ ਉਹ ਇੱਕ ਤਰ੍ਹਾਂ ਦੇ ਨਾਲ ਮੈਂ ਸਮਝਦਾ ਨਾ ਬੀਜੇਪੀ ਦੇ ਸਾਹਮਣੇ ਗੋਡੇ ਟੇਕਣ ਵਾਲੀ ਕਾਰਵਾਈ ਸੀ ਦੂਜੀ ਚੀਜ਼ ਜਿਹੜੀ ਸਭ ਤੋਂ ਵੱਡੀ ਮੈਂ ਕਹਿ ਸਕਦਾ ਕਿ ਫਾਰਮਰ ਲਾਅ ਅੱਜ ਅਸੀਂ ਸਵਾਰ ਕਰਦੇ ਆ ਸਦਾ ਸੁਭੇਸ਼ੇ ਬਾਦਲ ਦੇ ਉਹਨਾਂ ਬੁਲਾਰਿਆਂ ਨੂੰ ਜਿਨ੍ਹਾਂ ਨੇ ਇੱਕ ਤੱਕ ਮੁੱਖ ਮੰਤਰੀ ਸਾਹਿਬ ਦੇ ਪੈਲੇਸ ਜਾਣ ਦੀ ਗੱਲ ਆ ਅ ਪਰ ਅੱਜ ਮੈਂ ਸ਼ੁਕਾਵਾ ਨਵਾ ਦਿੰਦਾ ਇੱਕ ਬਹੁਤ ਵਧੀਆ 올림픽s ਵਿੱਚ ਜਿਹੜਾ ਪ੍ਰਦਰਸ਼ਨ ਭਾਵੇਂ ਹਾਕੀ ਦੇ ਵਿੱਚ ਭਾਵੇਂ ਨਿਸ਼ਾਨੇਬਾਜ਼ੀ ਦੇ ਵਿੱਚ ਵਧੀਆ ਚੱਲ ਰਿਹਾ ਹੈ ਉਹਦੇ ਲਈ ਅਸੀਂ ਹੁਣ ਖਿਡਾਰੀਆਂ ਨੂੰ ਵੀ ਵਧਾਈ ਦਿੰਦੇ ਆ ਤੇ ਆਸ ਕਰਦੇ ਆ ਵੀ ਦੇਸ਼ ਦੀ ਝੋਲੀ ਹੋਰ ਵੀ ਤਮਗੇ ਆ ਜਿਹੜੇ ਆਉਣਗੇ ਦੂਜੀ ਗੱਲ ਸੀਐਨ ਸਾਹਿਬ ਦੇ ਉੱਤੇ ਨਾ ਜਾਣ ਵਾਲੀ ਗੱਲ ਦੇਖੋ ਜੇ ਤਾਂ ਇਹਨੂੰ ਇਹਦੇ ਦੋ ਪਹਿਲੂ ਨੇ ਜੇ ਤਾਂ ਤੁਸੀਂ ਇਹਨੂੰ ਫੈਡਰਲ ਸਟਰਕਚਰ ਦੇ ਕਨਸਰਨ ਵਿੱਚ ਦੇਖੋਗੇ ਤਾਂ নো ਡਾਊਟ ਇੱਕ ਮੁੱਖ ਮੰਤਰੀ ਜਿਸ ਸੂਬੇ ਦੇ ਵੱਡੀ ਗਿੰਦੀ ਚ ਉੱਥੇ ਖਿਡਾਰੀ ਖੇਡ ਰਹੇ ਹੋਣ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਦੇਸ਼ੀ ਹੌਸਲਾ ਅਫਜ਼ਾਈ ਕਰਨ ਦਾ ਸਾਹਮਣੇ ਜਾਣਾ ਚਾਹੁੰਦਾ ਹੈ ਤਾਂ ਜਾਣ ਦੇਣਾ ਚਾਹੀਦਾ ਪਰ ਅੱਜ ਹਾਲਾਤ ਦੇਖੋ ਤੁਸੀਂ ਕੀ ਆ ਅੱਜ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਮੁੱਖ ਮੰਤਰੀ ਸਾਹਿਬ ਮੈਂ ਸਮਝਦਾ ਹਾਂ ਵੀ ਅੱਜ ਪੰਜਾਬ ਦੀਆਂ ਸਰਦਾਂ ਟੁੱਟੀਆਂ ਪਈਆਂ ਆੜੀਆ ਪੰਜਾਬ ਦਾ ਰੁਕਿਆ ਪਿਆ ਪੰਜਾਬ ਨਸ਼ੇ ਦੀ ਭਾਰੀ ਮਾਰ ਥੱਲੇ ਆ ਤੇ ਅੱਜ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਪੰਜਾਬ ਦੇ ਵਿੱਚ ਵਰਸ ਵੇ ਦੀ ਆ 6 ਮਹੀਨੇ ਹੋ ਗਏ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਬਲਾਈਆਂ ਨੂੰ 6 ਮਹੀਨੇ ਉਚਲੇ ਸੋ ਐਸੇ ਵਿੱਚ ਮੈਂ ਸਮਝਦਾ ਹਾਂ ਮੁੱਖ ਮੰਤਰੀ ਸਾਹਿਬ ਲਈ ਜੇ ਤੋਂ ਮੇ ਪੱਖੋਂ ਨੂੰ ਤੁਸੀਂ ਲਾਉਂਗੇ ਤਾਂ ਇੱਥੇ ਰਹਿਣਾ ਪੰਜਾਬ ਦੇ ਲੋਕਾਂ ਦੀ ਵੀ ਬਹੁਤ ਵੱਡੀ ਲੋੜ ਆ ਪੰਜਾਬ ਦੇ ਮੁੱਖ ਮੰਤਰੀ ਦੀ ਬਹੁਤ ਵੱਡੀ ਲੋੜ ਆ ਪੰਜਾਬ ਨੂੰ ਅੱਜ ਇਹ ਜਿਹੜੇ ਪੰਜਾਬ ਦੇ ਮਸਲੇ ਅ ਰੁਕੇ ਹੋਏ ਨੇ ਉਹ ਇਸ਼ੂਜ਼ ਦੇ ਲਈ ਨਹੀਂ ਪੰਜਾਬ ਦੇ ਮੁੱਖ ਮੰਤਰੀ ਦੀ ਅੱਜ ਪੰਜਾਬ ਵਿੱਚ ਮੌਜੂਦ ਰਹਿਣ ਦੀ ਬਹੁਤ ਵੱਡੀ ਲੋੜ ਹੈ ਸ਼ੂਕ ਕਮਰਾ ਵਿੱਚ ਇੱਥੋਂ ਬੈਠ ਕੇ ਮੈਂ ਸਮਝਦਾ ਮੁੱਖ ਮੰਤਰੀ ਸਾਹਿਬ ਦੇ ਨਾਲ ਅਸੀਂ ਵੀ ਬੈਠ ਜਾਗੇ ਇੱਥੋਂ ਦੇਖੀ ਆਪਾਂ ਉਹਨਾਂ ਖਿਡਾਰੀਆਂ ਨੂੰ ਦੇ ਦਿੰਦੇ ਆਂ ਭਾਵੇਂ ਜਿਵੇਂ ਮਰਜ਼ੀ ਰੁਕਿਆ ਹੋਵੇ ਪਰ ਅੱਜ ਜ਼ਰੂਰ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਵਿੱਚ ਰਹਿ ਕੇ ਪੰਜਾਬ ਦੇ ਨਾ ਗੱਲਾਂ ਦੀ ਪੈਰਵਾਈ ਆ ਜਿਹੜੀ ਉਹ ਕਰਾ ਇਹਦੇ ਨਾਲ ਇੱਕ ਜੁੜੀ ਹੋਈ ਗੱਲ ਜਿਹੜਾ ਪਹਿਲੂ ਕਿ ਮੁੱਖ ਮੰਤਰੀ ਪੰਜਾਬ ਪੈरिस ਜਾਣ ਲਈ ਤਾਂ ਬੇਨਤੀ ਕਰ ਰਹੇ ਨੇ ਉਹ ਵੀ ਉਸ ਸਮੇਂ ਕਰ ਰਹੇ ਨੇ ਜਦੋਂ ਪੰਜਾਬ ਦੇ ਵਿੱਚ ਉਹਨਾਂ ਦੀ ਬੇਹਦ ਜ਼ਰੂਰਤ ਆ ਪੰਜਾਬ ਦੀਆਂ ਟੁੱਟੀਆਂ ਹੋਈਆਂ ਸੜਕਾਂ ਨੂੰ ਆਪਣੇ ਮੁੱਖ ਮੰਤਰੀ ਦੇ ਲੋੜਾਂ ਵੀ ਉਹ ਆਰਡੀਐਫ ਵਰਗੇ ਅਹਿਮ ਮੁੱਦਿਆਂ ਦੀ ਪੈਰਵਾਈ ਕਰਨ ਮੁੱਖ ਮੰਤਰੀ ਬੇਨਤੀ ਇਹਦੇ ਲਈ ਤਾਂ ਕਰ ਰਹੇ ਨੇ ਪਰ ਅੱਜ ਤੱਕ ਮੁੱਖ ਮੰਤਰੀ ਪੰਜਾਬ ਕੇਵਲ ਪੰਜਾਬ ਦੇ ਲੋਕਾਂ ਦੇ ਉੱਤੇ ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਉੱਤੇ ਐਨਐਸਏ ਲਵਾਉਣ ਲਈ ਤਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲੇ ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਪਰ ਪੰਜਾਬ ਦੇ ਆਰਡੀਐਫ ਲਈ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਧਰੇ ਜਿਹੜਾ ਕਾਰੋਬਾਰ ਆ ਇਹਦੇ ਲਈ ਪੰਜਾਬ ਦੇ ਹੋਰ ਅਹਿਮ ਮਸਲਿਆਂ ਲਈ ਅੱਜ ਤੱਕ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਦੇਸ਼ ਦੀ ਸਰਕਾਰ ਤੱਕ ਪ੍ਰੋਪਰ ਪਹੁੰਚ ਨਹੀਂ ਕਰ ਸਕੇ ਨਾ ਪ੍ਰਧਾਨ ਮੰਤਰੀ ਨੂੰ ਨਾ ਗ੍ਰਹਿ ਮੰਤਰੀ ਨੂੰ ਨਾ ਅਹਿਮ ਮੁੱਦਿਆਂ ਦੇ ਉੱਤੇ ਨਾ ਵਿੱਤ ਮੰਤਰੀ ਨੂੰ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ ਮਿਲ ਹੀ ਨਹੀਂ ਸਕੇ ਹੈਗੇ ਸੋ ਇਹਨਾਂ ਦੇ ਹਕੇਵਲੇ ਅਖਬਾਰੀ ਬਿਆਨਾਂ ਤੱਕ ਕੇਵਲ ਅਖਬਾਰੀ ਬਿਆਨਤਕ ਆਪਣੇ ਆਪ ਨੂੰ ਸੀਮਤ ਰੱਖਿਆ ਇਥੋਂ ਦੇ ਚੈਨਲਸ ਤੱਕ ਆਪਣੇ ਆਪ ਨੂੰ ਸੀਮਤ ਰੱਖਿਆ ਸੋ ਮੁੱਖ ਮੰਤਰੀ ਸਾਹਿਬ ਨੂੰ ਸੰਜੀਦਾ ਪਹੁੰਚ ਅਪਣਾਉਣ ਦੀ ਜ਼ਰੂਰਤ ਆ 올림픽ਸ ਦਾ ਫੇਰ ਆ ਜਾਣੀ ਹੈ ਕੋਸਲਾਬਾਦ ਪਰ ਪੰਜਾਬ ਅੱਜ ਮੈਂ ਸਮਝਦਾ ਜੇ ਇਹਨੂੰ ਨਾ ਇਹਦੀ ਪੈਰਵਾਈ ਕੀਤੀ ਗਈ ਪੰਜਾਬ ਦੇ ਮਸਲਿਆਂ ਦੀ ਤਾਂ ਇਹ ਬਹੁਤ ਪਿੱਛੇ ਲੈ ਜਾਂਦੀ ਹੈ ਪੰਜਾਬ ਸੁਪਰੀਮ ਕੋਰਟ ਦੇ ਦੋ ਚੀਜ਼ਾਂ ਦੇ ਵਿੱਚ ਪਹਿਲੀ ਗੱਲ ਤਾਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਜਿਹੜੀਆਂ ਹੈਗੀਆਂ ਇਹ ਜੋ ਪ੍ਰਭਾਵ ਦੇਸ਼ ਦੀ ਸਰਵਉੱਚ ਅਦਾਲਤ ਪਾਵੇਂ ਸਾਡੀਆਂ ਦੋਵੇਂ ਸਰਕਾਰਾਂ ਦਾ ਪਾਵੇਂ ਕਿਸਾਨ ਆਗੂਆਂ ਦਾ ਜਾਂ ਜਥੇਬੰਦੀਆਂ ਦਾ ਲਹਿਰੀਆਂ ਇਹ ਮਤਭਾਗਾ ਕਿ ਇਹਦੇ ਲਈ ਮੈਂ ਸਮਝਦਾ ਇਹ ਇੱਕ ਸਾਡੇ ਜਦੋਂ ਕਿਸਾਨੀ ਦੇ ਨਾਲ ਜੁੜੇ ਹੋਏ ਮਸਲਿਆਂ ਦਾ ਪ੍ਰਭਾਵ ਦੇਸ਼ ਦੀ ਸਰਵਉੱਚ ਅਦਾਲਤ ਤੇ ਜਾਊਗਾ ਤਾਂ ਆਪਾਂ ਉਹਦੇ ਹੱਲ ਦੀ ਕਿੱਥੋਂ ਆਸ ਕਰਾਂਗੇ ਸੋ ਪ੍ਰਭਾਵ ਨੂੰ ਠੀਕ ਕਰਨ ਵਾਸਤੇ ਤਿੰਨੇ ਧਿਰਾਂ ਨੂੰ ਮੈਂ ਸਮਝਦਾ ਇੱਕ ਪ੍ਰੋਪਰ ਆਪਣੇ ਵਿਵਹਾਰ ਦੇ ਵਿੱਚ ਕਾਰਸ਼ੈਲੀ ਦੇ ਵਿੱਚ ਕਿਤੇ ਨਾ ਕਿਤੇ ਪੋਜ਼ਿਟਿਵਿਟੀ ਲੈ ਕੇ ਆਣੀ ਪੈਣੀ ਆ ਸਭ ਤੋਂ ਵੱਡੀ ਗੱਲ ਅਹਿਮ ਗੱਲ ਇਹ ਆ ਕਿ ਦੇਸ਼ ਦੀ ਸਰਕਾਰ ਵੀ ਤੇ ਸੂਬੇ ਦੀ ਸਰਕਾਰ ਵੀ ਕੇਵਲ ਤੇ ਕੇਵਲ ਇਸ ਮਸਲੇ ਨੂੰ ਦਮਕਾਈ ਜਾਂ ਡੰਗਟ ਪਾਉਣ ਵਾਲੀ ਸਿਤੀ ਦੇ ਵਿੱਚੋਂ ਲਏ ਜਾ ਰਹੀ ਆ ਪਰ ਪੰਜਾਬ ਦਾ ਕਿਸਾਨ ਆ ਜਿਹੜਾ ਜਿਸ ਕਿਸਾਨ ਨੇ ਆਪਣੀ ਧਰਤੀ ਦਾ ਪਾਣੀ ਮੋਕਾ ਲਿਆ ਜਿਸ ਕਿਸਾਨ ਨੇ ਆਪਣੀ ਧਰਤੀ ਦੀ ਫਰਟੀਲਿਟੀ ਮੋਕਾ ਲਈ ਪੈਸਟੀਸਾਈਡਸ ਪਾ ਕੇ ਬਾਹੂ ਖਾਦ ਪਾ ਪਾ ਕੇ ਸੋ ਅੱਜ ਉਹ ਕਿਸਾਨ ਆਪਣੇ ਦੇਸ਼ ਦੀਆਂ ਕਿੰਨੀਆਂ ਹੋਈਆਂ ਸਰਕਾਰਾਂ ਆਪਣੇ ਸੂਬੇ ਦੇ ਚੁਣੇ ਹੋਏ ਨਮਾਇਦਿਆਂ ਕੋਲ ਆਸ ਕਰ ਰਿਹਾ ਜਿਹੜੀ ਗੱਲ ਤੁਸੀਂ ਕਹੀ ਆ ਨਾ ਵੀ ਸਕਰੀਨ ਫੋਰ ਕੋਈ ਮੀਡੀਏਟਰ ਪਾਵੇ ਜਾਂ ਕੋਈ ਇੰਦਰ ਦਾ ਸਾਂਝਾ ਹੱਲ ਘਟੇ ਮੈਂ ਸਮਝਦਾ ਹਾਂ ਵੀ ਇਹ ਸਾਡੀ ਸਭ ਤੋਂ ਵੱਡੀ ਲੀਡਰਸ਼ਿਪ ਫੇਲੀਅਰ ਜਿਹੜੀ ਹੈਗੀ ਆ ਇਹ ਹੁਣ ਹੀ ਨਹੀਂ 2020 ਦੇ ਵਿੱਚ ਜਦੋਂ ਕਿਸਾਨਾਂ ਨੂੰ ਉੱਤੇ ਸਿੰਘੂ ਬਾਰਡਰ ਤੇ ਬੈਠਣਾ ਪਿਆ ਉਹ ਵੀ ਸਾਡੀ ਲੀਡਰਸ਼ਿਪ ਫੇਲਿਅਰ ਸੀ ਜਿਹੜੇ ਲੋਕਾਂ ਨੂੰ ਅਸੀਂ ਆਪਣਾ ਐਮਪੀ ਬਣਾ ਕੇ ਭੇਜਦੇ ਆ ਆਪਣੇ ਨੁਮਾਇंदे ਬਣਾ ਕੇ ਭੇਜਦੇ ਆ ਇਹ ਉਹਨਾਂ ਦੀ ਜ਼ਿੰਮੇਵਾਰੀ ਸੀ ਉਹਨਾਂ ਦੀ ਡਿਊਟੀ ਸੀ ਵੀ ਕੋਈ ਰੋਲ ਪਲੇ ਕਰਦੇ ਕੋਈ ਬ੍ਰਿਜ ਦਾ ਰੋਲ ਪਲੇ ਕਰਦੇ ਪਰ ਉਹਨਾਂ ਵੱਲੋਂ ਕਿਸੇ ਵੱਲੋਂ ਵੀ ਯਤਨ ਤੱਕ ਨਹੀਂ ਕੀਤੇ ਗਏ ਹੈਗੇ ਵੀ ਕਿਸਾਨਾਂ ਨਾਲ ਗੱਲ ਕਰਦੇ ਫਿਰ ਕੇਂਦਰ ਸਰਕਾਰ ਨਾਲ ਗੱਲ ਕਰਦੇ ਕੇਵਲ ਤੇ ਕੇਵਲ ਅਖਬਾਰੀ ਬਿਆਨਾਂ ਤੱਕ ਕਿਸੇ ਮੋਰਚਿਆਂ ਦੇ ਵਿੱਚ ਨਾ ਕਿਸੇ ਮੂਵਮੈਂਟ ਦੇ ਵਿੱਚੋਂ ਨਿਕਲੇ ਹੋਏ ਨੇ ਤੇ ਨਾ ਕਿਸੇ ਕੋਆਪਰੇਟਿਵ ਮਿਊਨਿਸਪੈਲਟੀ ਜਾਂ ਪੰਚਾਇਤੀ ਰਾਜ ਸਿਸਟਮ ਦੇ ਵਿੱਚੋਂ ਨਿਕਲੇ ਹੋਏ ਨੇ ਜਿਹੜੇ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਥਾਪੇ ਹੋਏ ਬੁਲਾਰੇ ਨੇ ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਏਜੰਸੀਆਂ ਵੱਲੋਂ ਪਲਾਂਟਡ ਕੁਝ ਐਸੇ ਵਿਅਕਤੀ ਜਿਨ੍ਹਾਂ ਦੇ ਸਿਰ ਦੇ ਜਿਨ੍ਹਾਂ ਦੇ ਸਲਾਹਾਂ ਦੇ ਉੱਤੇ ਸਰਦਾਰ ਸੁਖਵੀਰ ਸਿੰਘ ਬਾਦਲ ਅੱਜ ਪਾਰਟੀ ਨੂੰ ਤਬਾਹ ਕਰਨ ਦੇ ਕੱਡੇ ਤੇ ਚੱਲੇ ਹੋਏ ਨੇ ਉਹ ਵਿਅਕਤੀ ਮੈਂ ਉਹਨਾਂ ਨੂੰ ਸੁਵਾਰ ਕਰਦਾ ਅੱਜ ਵੀ ਜਦੋਂ ਫਾਰਮਰ ਲਾਅ ਆਏ ਕਿਸਾਨ ਵਿਰੋਧੀ ਬਿਲਾਏ ਦੇਸ਼ ਦੀ ਕੈਬਨਟ ਦੇ ਵਿੱਚ ਕੀ ਉਦੋਂ ਪਾਰਟੀ ਦਾ ਫੈਸਲਾ ਨਹੀਂ ਸੀ ਹੋਇਆ ਵੀ ਬੀਬਾ ਹਰਸਿਮਰਤ कौर ਬਦਲ ਦੇਸ਼ ਦੀ ਕੈਬਨਟ ਦੇ ਮੀਟਿੰਗ ਦੇ ਵਿੱਚ ਵਿਚਾਰ ਉਦੀ ਮੀਟਿੰਗ ਦੇ ਵਿੱਚ ਜਾ ਕੇ ਇਹਨਾਂ ਬਿਲਾ ਦੇ ਵਿਰੋਧ ਵਿੱਚ ਗੱਲ ਕਰਨਗੇ ਤੇ ਜੇ ਬਾਹਰ ਪੱਤਰਕਾਰ ਸਹਿਬਾਨ ਮਿਲੇ ਤਾਂ ਆਪਣੀ ਖੇਤਰੀ ਪਾਰਟੀ ਦੀ ਨੁਮਾਇੰਦਗੀ ਕਰਦਿਆਂ ਹੋਇਆ ਆਪਣੇ ਖੇਤਰ ਦੇ ਲੋਕਾਂ ਦੀ ਗੱਲ ਬੇਬਾਕੀ ਦੇ ਨਾਲ ਰੱਖਣਗੇ ਤੇ ਇਹਨਾਂ ਬਿਲਾ ਦੇ ਵਿਰੋਧ ਵਿੱਚ ਗੱਲ ਕਰਨਗੇ ਕੀ ਇਹ ਫੈਸਲਾ ਪਾਰਟੀ ਦੇ ਵਿੱਚ ਨਹੀਂ ਸੀ ਹੋਇਆ ਤੇ ਫੇਰ ਦੂਜਾ ਸਵਾਲ ਇਹ ਆ ਵੀ ਫੇਰ ਕੀ ਤੁਸੀਂ ਇਹ ਜੱਡੇ ਵੱਡੇ ਵੱਡੇ ਲੀਡਰਾਂ ਦੇ ਤਾਂ ਬਿਸਪਰੈਂਟ ਰਿਐਕਸ਼ਨ ਲੈ ਰਹੇ ਹੋ ਇਸ ਗੱਲ ਕਰਕੇ ਵੀ ਉਹਨਾਂ ਨੇ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ ਆ ਜਦੋਂ ਅਕਾਲੀ ਦਲ ਦੇ ਅ ਅਕਾਲੀ ਦਲ ਦੇ ਆਗੂਆਂ ਦੇ ਅਕਾਲੀ ਵਿਵਹਾਰ ਕਿਰਦਾਰ ਦੇ ਉੱਤੇ ਆਮ ਜਨਤਾ ਭਰੋਸਾ ਨਹੀਂ ਕਰ ਰਹੀ ਉਸ ਸਮੇਂ ਜਦੋਂ ਐਸੀ ਸੁਧਾਰ ਲਹਿਰ ਦੀ ਲੋੜ ਸੀ ਐਸੀ ਸੁਧਾਰ ਲਹਿਰ ਸ਼ੁਰੂ ਕਰਨ ਵਾਲੇ ਆਗੂ ਉਹ ਤੁਸੀਂ ਕੱਢ ਰਹੇ ਹੋ ਮੇਰਾ ਸਵਾਲ ਆ ਇਹਨਾਂ ਕੱਢਣ ਵਾਲੇ ਆਗੂਆਂ ਨੂੰ ਵੀ ਕੀ ਦੀਪਾ ਹਰਸਿਮਰਤ कौर ਬਾਦਲ ਦੇ ਪਾਰਟੀ ਦੇ ਫੈਸਲੇ ਦੇ ਵਿਰੁੱਧ ਜਾ ਕੇ ਜਿਹੜਾ ਬਿਲਾ ਦੇ ਹੱਕ ਵਿੱਚ ਕੈਬਨਟ ਮੀਟਿੰਗ ਵਿੱਚ ਪੁਕਦੇ ਤੇ ਕੈਬਨਟ ਮੀਟਿੰਗ ਤੋਂ ਬਾਹਰ ਆ ਕੇ ਜਿਹੜੀਆਂ ਉਹਨਾਂ ਬਿਲਾ ਦੇ ਹੱਕ ਵਿੱਚ ਕੋਹੜੀਆਂ ਗਾਲੀਆਂ ਸ਼ੁਰੂ ਕੀਤੀਆਂ ਆਪ ਹੀ ਨਹੀਂ ਗਾਲੀਆਂ ਸਿੱਧਾ ਪ੍ਰਕਾਸ਼ ਸਿੰਘ ਬਾਦਲ ਵਰਗੇ ਲੀਡਰ ਤੋਂ ਵੀ ਕੋਹੜੀਆਂ ਕਿ ਉਹ ਪਾਰਟੀ ਡਿਸਪਲਨ ਨੂੰ ਭੰਗ ਕਰਨ ਵਾਲੀ ਕਾਰਵਾਈ ਨਹੀਂ ਸੀ ਕਿਉਂ ਨਹੀਂ ਕੀਤੀ ਕਿਉਂਕਿ ਮੈਂ ਸਮਝਦਾ ਹਾਂ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਡਿਸਪਲਿਨਰੀ ਕਮੇਟੀ ਆ ਜੇ ਇਹਨੇ ਉਸ ਸਮੇਂ ਕਾਰਵਾਈ ਕੀਤੀ ਹੁੰਦੀ ਉਸ ਸਮੇਂ ਪ੍ਰੋਫੈਸਰ ਪ੍ਰਿੰਸੀ ਚਦਮਾਇਰਾ ਖੁੱਲਕੇ ਬੋਲੇ ਨਾ ਬਿਲਾਂ ਦੇ ਵਿਰੋਧ ਦੇ ਵਿੱਚ ਪਾਰਟੀ ਦੇ ਕਈ ਲੀਡਰ ਬੋਲੇ ਪੰਜਾਬ ਬੋਲ ਰਿਹਾ ਸੀ ਆਪਰ ਪੰਜਾਬ ਦੀ ਖੇਤਰੀ ਪਾਰਟੀ ਦੀ ਵਜ਼ੀਰ ਜਿਹੜੀ ਉੱਥੇ ਨੁਮਾਇੰਦਗੀ ਕਰ ਰਹੀ ਸੀ ਉਹ ਇਹਨਾਂ ਬਿਲਾਂ ਦੀ ਘੋੜੀਆਂ ਗਾੜੀ ਸੀ ਤੇ ਜੇ ਕਿਤੇ ਉਸ ਸਮੇਂ ਐਕਸ਼ਨ ਲੱਗਦਾ ਹੁੰਦਾ ਤਾਂ ਧਾਰਮਿਕ ਤੌਰ ਦੇ ਉੱਤੇ ਤਾਂ ਸੀ ਮੈਂ ਸਮਝਦਾ ਪਹਿਲੀ ਕਈ ਵਕਿਆ ਕਰਦੇ ਸੀ ਜਿਹੜਾ ਇੱਕ ਉਹ ਵੋਟ ਬੈਂਕ ਜਿਹੜਾ ਸਾਨੂੰ ਆਪਣਾ ਨੁਮਾਇੰਦਾ ਮੰਨਦਾ ਸੀ ਉਹ ਲੋਕ ਜਿਹੜੇ ਸਾਡੇ ਤੇ ਭਰੋਸਾ ਕਰਦੇ ਸੀਗੇ ਵੀ ਇਹ ਸਾਡੀ ਗੱਲ ਕਰਨ ਵਾਲੇ ਲੋਕ ਨੇ ਜਿਨ੍ਹਾਂ ਨੇ ਸਾਡੇ ਤੇ ਬਾਰ ਬਾਰ ਭਰੋਸਾ ਕਰਕੇ ਸਾਨੂੰ ਰਾਜ ਦਿੱਤੇ ਪੰਜਾਬ ਦੀ ਉਹ ਕਿਸਾਨੀ ਮੈਂ ਸਮਝਦਾ ਵੀ ਉਹ ਕਿਸਾਨੀ ਦੀ ਪੈਕਟ ਵਿੱਚ ਛੁਰਾ ਮਾਰਨ ਵਾਲਾ ਕੰਮ ਸੀ ਤੇ ਹਮੇਸ਼ਾ ਹਮੇਸ਼ਾ ਦੇ ਲਈ ਆ ਨਤੀਜੇ ਦੱਸ ਰਹੇ ਨੇ 2019 ਦੇ ਨਤੀਜੇ ਤਾਂ ਹੈ ਹੀ ਹੈ ਸੀ 2022 ਦੇ 2024 ਦੇ ਨਤੀਜੇ ਸਾਫ਼ ਤੇ ਸਪੱਸ਼ਟ ਦੱਸ ਰਹੇ ਨੇ ਵੀ ਪੰਜਾਬ ਦੇ ਪਿੰਡਾਂ ਦੇ ਲੋਕ ਸਾਡੇ ਕੋਲੋਂ ਬੁਰੀ ਤਰ੍ਹਾਂ ਟੁੱਟ ਚੁੱਕੇ ਨੇ ਇਹ ਦੀਪਾ ਹਰ ਸਿਮਰਤ कौर ਬਾਦਲ ਦੇ ਉਹਨਾਂ ਸਮੇਂ ਦੇ ਪਾਰਟੀ ਦੀ ਲੀਡਰਸ਼ਿਪ ਦੇ ਵਿਰੋਧ ਵਿੱਚ ਕੀਤੇ ਗਏ ਜਿਹੜੇ ਐਕਸ਼ਨ ਸੀਗੇ ਇਹ ਉਹਨਾਂ ਦੀ ਬਦੌਲਤ ਆ ਸੋ ਮੈਨੂੰ ਲੱਗਦਾ ਇੱਕ ਬਹੁਤ ਹੀ ਐਗਜ਼ੈਂਪਲਰੀ ਐਕਸ਼ਨ ਦੀ ਜ਼ਰੂਰਤ ਸੀ ਬਹੁਤ ਐਗਜ਼ੈਂਪਲਰੀ ਐਕਸ਼ਨ ਦੀ ਜ਼ਰੂਰਤ ਸੀ ਅੱਜ ਤੁਸੀਂ ਦੇਖੋ ਅੱਜ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਆ ਸਾਡੀ ਨੀਬਾ ਦੀ ਅੱਜ ਤੁਹਾਡੀ ਗੱਲ ਤੇ ਕੌਣ ਟਰੋਸਾ ਕਰੂਗਾ ਕੌਣ ਵਿਸ਼ਵਾਸ ਕਰੂਗਾ ਜਦੋਂ ਜ਼ਰੂਰਤ ਸੀ ਜਦੋਂ ਤੁਸੀਂ ਦੇਸ਼ ਦੀ ਕੈਬਨਿਟ ਵਿੱਚ ਵਜ਼ੀਰ ਸੀਗੇ ਉਦੋਂ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਕੀਤੀ ਉਦੋਂ ਤੁਸੀਂ ਕਾਲੀ ਸੂਚੀ ਖਤਮ ਕਰਨ ਦੀ ਗੱਲ ਕਿਉਂ ਨਹੀਂ ਕੀਤੀ ਬਲਕਿ ਹਰਾਨੀ ਤਾਂ ਇਸ ਗੱਲ ਦੀ ਆ ਕਿ ਤੁਸੀਂ ਆਪ ਤਾਂ ਕੀ ਕਰਨੀ ਸੀ ਜਦੋਂ ਉਸ ਸਮੇਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸਾਹਿਬ ਗੰਦੀ ਸਿੰਘਾਂ ਨੂੰ ਰਿਹਾਂ ਕਰਨ ਦੇ ਲਈ ਕੌਮ ਦੀਆਂ ਭਾਵਨਾਵਾਂ ਜਜ਼ਬਾਤਾਂ ਨੂੰ ਬਾਰ ਬਾਰ ਦੇਸ਼ ਦੀ ਲੋਕ ਸਭਾ ਵਿੱਚ ਰੱਖਦੇ ਰਹੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਉਸ ਸਮੇਂ ਖੜੇ ਹੋ ਕੇ ਨਾਲ ਹਾਮੀ ਵੀ ਭਰ ਦਿੰਦੇ ਤਾਂ ਮੈਂ ਸਮਝਦਾ ਇੱਕ ਬਹੁਤ ਵੱਡਾ ਵਜਨ ਬਾਰਨਾ ਸੀ ਸਰਕਾਰ ਤੇ ਪ੍ਰਭਾਵ ਪੈਣਾ ਸੀ ਵੀ ਸਰਕਾਰ ਦੀ ਕੈਬਨਟ ਦੀ ਵਜ਼ੀਰ ਜੇ ਐਨੀ ਗੱਲ ਕਹਿ ਰਹੀ ਦੀ ਵੀ ਜੋ ਸਾਡੇ ਐਲਪੀ ਪੰਜਾਬ ਦੇ ਚੰਗੂ ਮਹਿਰਾ ਜੀ ਕਹਿ ਰਹੇ ਨੇ ਇਹ ਗੱਲ ਬਿਲਕੁਲ ਸਹੀ ਹੈ ਕੌਮ ਦੀ ਭਾਵਨਾਵਾ ਤੇ ਮਨੁੱਖੀ ਹੱਕਾਂ ਦਾ ਘਾਣ ਜਿਹੜੇ ਲੋਕ ਸਜ਼ਾਵਾ ਭੁਗਤ ਚੁੱਕੇ ਨੇ ਉਹਨਾਂ ਨੂੰ ਟਰਨਰਲਿਸ ਕੀਤਾ ਜਾਦਾ ਜਦੋਂ ਕਾਲੀ ਸੂਚੀ ਦੀ ਗੱਲ ਹੋਈ ਸੀ ਉਦੋਂ ਵੀ ਪਾਰਲੀਮੈਂਟ ਕੋਲ ਬਾਦਲ ਨੇ ਗੱਲ ਤਾਂ ਕੀ ਕਰਦੇ ਸੀ ਹਾਮੀ ਵੀ ਨਹੀਂ ਭਰੀ ਈਵਨ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਤੇ ਹਾਮੀ ਵੀ ਨਹੀਂ ਭਰੀ ਮੈਂ ਸਮਝਦਾ ਹਾਂ ਉਹ ਬੀਜੇਪੀ ਦੇ ਜਿਹੜੀਆਂ ਗੱਲਾਂ ਸੀ ਨਾਗਪੁਰ ਤੋਂ ਰਿਮੋਟ ਸੀ ਜਿਹੜਾ ਉਹ ਚੱਲ ਰਿਹਾ ਸੀ ਕਿ ਬੀਬੀ ਜੀ ਚੁੱਪ ਮੂੰਹ ਨੂੰ ਤਾਲਾ ਲਾ ਕੇ ਉਸ ਕੈਬਨਟ ਇੱਕ ਲੁਧਿਆਣੇ ਦੀ ਕਾਰਪੋਰੇਸ਼ਨ ਜਿੰਨੀ ਕੈਬਨਟ ਦੇ